ਕਿ ਛੋਟੀ ਉਮਰ ਦੇ ਵਿੱਚ, ਯਾਨੀ ਕਿ 6 ਮਹੀਨੇ ਤੋਂ ਲੈ ਕੇ 6 ਸਾਲ ਦੇ ਉਮਰ ਦੇ ਬੱਚਿਆਂ ਦੇ ਵਿੱਚ ਇਹ ਦੌਰੇ ਦੀ ਬਿਮਾਰੀ ਕਿਉਂ ਪਾਈ ਜਾ ਰਹੀ ਹੈ? ਕਾਰਨ ਕੀ ਹੈ?
ਦੇਖੋ, ਜਿਹੜੇ 6 ਮਹੀਨੇ ਤੋਂ ਲੈ ਕੇ 6 ਸਾਲ ਦੇ ਬੱਚਿਆਂ 'ਚ ਅਸੀਂ ਦੌਰਾ, ਦਿਮਾਗੀ ਦੌਰਾ ਬੁਖਾਰ ਵਧਣ ਨਾਲ ਕਹਿੰਦੇ ਆ, ਇਹਦੇ ਹਜੇ ਤੱਕ ਪਾਰਟਿਕੂਲਰ ਕਾਰਨ ਕੋਈ ਨਹੀਂ ਮਿਲਿਆ। ਜੈਨੇਟਿਕ ਡਿਸਟਰਬੈਂਸ ਕਈ ਵਾਰੀ ਬੋਲਦੇ ਆ, ਜੈਨੇਟਿਕ ਜੀਨਸ 'ਚ ਵੇਰੀਏਸ਼ਨਸ ਹੁੰਦੀਆਂ ਨੇ। ਸਾਡੇ ਕੋਲ ਜਿਹੜੇ ਬੱਚੇ ਇਸ ਤਰ੍ਹਾਂ ਦੇ ਪ੍ਰੈਜ਼ੈਂਟ ਕਰਦੇ ਨੇ, ਉਹਨਾਂ 'ਚ ਅਸੀਂ ਪਹਿਲਾਂ ਬਾਕੀ ਚੀਜ਼ਾਂ ਦਾ ਕਾਰਨ ਰੂਲ ਆਊਟ ਕਰੀਦਾ। ਅਗਰ ਸਾਨੂੰ ਲੱਗਦਾ ਕਿ ਹੋਰ ਕੋਈ ਕਾਰਨ ਨਹੀਂ ਹੈ, ਤਾਂ ਅਸੀਂ ਉਸ ਨੂੰ ਫਿਬਰਾਈਲ ਸੀਜ਼ਰ ਲੇਬਲ ਕਰਦੇ ਹਾਂ।
ਤੇ ਮੈਮ, ਦੱਸੋਗੇ ਕਿ ਇੱਕ ਦੌਰਾ ਹੁੰਦਾ ਹੈ ਕਿ ਹਾਂ ਮਿਰਗੀ ਦਾ ਦੌਰਾ ਪੈ ਗਿਆ, ਇੱਕ ਹੁੰਦਾ ਟੈਂਪਰੇਚਰ ਹਾਈ ਹੋ ਕੇ ਬੱਚਾ ਬੇਹੋਸ਼ ਹੋ ਗਿਆ। ਮੈਮ, ਕਾਰਨ ਕੀ ਹੈ ਦੋਨਾਂ ਦੇ ਵਿੱਚ ਤੇ ਕਿਉਂ ਹੁੰਦੇ ਨੇ?
ਦੇਖੋ, ਦੌਰੇ ਦੇ ਲੱਛਣ ਸੇਮ ਰਹਿੰਦੇ ਨੇ, ਜਿਹਦੇ ਵਿੱਚ ਬੱਚੇ ਦਾ ਬੇਹੋਸ਼ ਹੋਣਾ, ਬੱਚੇ ਦੀ ਅੱਖਾਂ ਦਾ ਉੱਪਰ ਚੜ੍ਹਨਾ, ਬੱਚੇ ਦੀ ਲੈਟਰਿਨ ਬਾਥਰੂਮ ਦਾ ਵਿੱਚ ਨਿਕਲਣਾ, ਬੱਚੇ ਦੇ ਹੱਥ ਪੈਰ ਮੁੜਨੇ, ਸਾਰੇ ਸਰੀਰ ਦੇ ਹੱਥ ਪੈਰ ਮੁੜਨੇ ਜਾਂ ਇੱਕ ਹਿੱਸੇ ਦਾ ਮਤਲਬ ਹੱਥ ਪੈਰ ਇੱਕ ਸਾਈਡ ਦਾ ਮੁੜਨਾ, ਜਿਹਨੂੰ ਫੋਕਲ ਜਾਂ ਅਸੀਂ ਜਨਰਲਾਈਜ਼ ਸੀਜ਼ਰ ਬੋਲਦੇ ਹਾਂ। ਇਹ ਦੋਨਾਂ ਜਿਹੜਾ ਵੀ ਕੋਈ ਸੀਜ਼ਰ ਹੁੰਦਾ, ਇਸ ਤਰ੍ਹਾਂ ਹੀ ਪ੍ਰੈਜ਼ੈਂਟ ਕਰਦਾ, ਜਾਂ ਉਹ ਜਨਰਲਾਈਜ਼ ਹੁੰਦਾ, ਸਾਰੀ ਬੋਡੀ ਦਾ ਅਕੜਾਉਣਾ, ਜਾਂ ਇੱਕ ਸਾਈਡ ਦਾ ਅਕੜਾਉਣਾ। ਬਸ ਇਸ ਦੇ ਵਿੱਚ ਕਾਰਨ ਇਹ ਹੁੰਦਾ ਕਿ ਜਿਹੜੇ ਛੋਟੇ ਬੱਚਿਆਂ 'ਚ ਅਸੀਂ ਫਿਬਰਾਈਲ ਸੀਜ਼ਰ ਲੈ ਕੇ ਚੱਲਦੇ ਹਾਂ, ਉਹਦੇ 'ਚ ਏਜ ਗਰੁੱਪ 6 ਮੰਥ ਤੋਂ 6 ਈਅਰ ਹੁੰਦੀ ਹੈ। ਕਾਰਨ ਉਹਦਾ ਇੱਕਦਮ ਟੈਂਪਰੇਚਰ ਵਧਣ ਕਰਕੇ ਹੁੰਦਾ, ਜਿਹਦਾ ਮੈਂ ਤੁਹਾਨੂੰ ਦੱਸਿਆ ਕਿ ਜੈਨੇਟਿਕ ਵੇਰੀਏਸ਼ਨਸ ਹੁੰਦੀਆਂ ਨੇ, ਜੀਨ ਦੇ ਵਿੱਚ ਚੇਂਜਸ ਹੁੰਦੀਆਂ, ਜਿਹਦੇ ਕਰਕੇ ਉਹ ਪ੍ਰੈਜ਼ੈਂਟ ਕਰਦਾ।
ਆਹ ਦਿੱਕਤ ਦੀ ਆਪਾਂ ਗੱਲ ਕਰੀਏ ਕਿ ਛੋਟੀ ਉਮਰ ਦੇ ਵਿੱਚ, ਯਾਨੀ ਕਿ 6 ਮਹੀਨੇ ਤੋਂ ਲੈ ਕੇ 6 ਸਾਲ ਦੇ ਉਮਰ ਦੇ ਬੱਚਿਆਂ ਦੇ ਵਿੱਚ ਇਹ ਦੌਰੇ ਦੀ ਬਿਮਾਰੀ ਕਿਉਂ ਪਾਈ ਜਾ ਰਹੀ ਹੈ? ਕਾਰਨ ਕੀ ਹੈ?
ਦੇਖੋ, ਜਿਹੜੇ 6 ਮਹੀਨੇ ਤੋਂ ਲੈ ਕੇ 6 ਸਾਲ ਦੇ ਬੱਚਿਆਂ 'ਚ ਅਸੀਂ ਦੌਰਾ, ਦਿਮਾਗੀ ਦੌਰਾ ਬੁਖਾਰ ਵਧਣ ਨਾਲ ਕਹਿੰਦੇ ਹਾਂ, ਇਹਦੇ ਹਜੇ ਤੱਕ ਪਾਰਟਿਕੂਲਰ ਕਾਰਨ ਕੋਈ ਨਹੀਂ ਮਿਲਿਆ। ਜੈਨੇਟਿਕ ਡਿਸਟਰਬੈਂਸ ਕਈ ਵਾਰੀ ਬੋਲਦੇ ਹਾਂ, ਜੈਨੇਟਿਕ ਜੀਨਸ 'ਚ ਵੇਰੀਏਸ਼ਨਸ ਹੁੰਦੀਆਂ ਨੇ। ਸਾਡੇ ਕੋਲ ਜਿਹੜੇ ਬੱਚੇ ਇਸ ਤਰ੍ਹਾਂ ਦੇ ਪ੍ਰੈਜ਼ੈਂਟ ਕਰਦੇ ਨੇ, ਉਹਨਾਂ 'ਚ ਅਸੀਂ ਪਹਿਲਾਂ ਬਾਕੀ ਚੀਜ਼ਾਂ ਦਾ ਕਾਰਨ ਰੂਲ ਆਊਟ ਕਰੀਦਾ। ਅਗਰ ਸਾਨੂੰ ਲੱਗਦਾ ਕਿ ਹੋਰ ਕੋਈ ਕਾਰਨ ਨਹੀਂ ਹੈ, ਤਾਂ ਅਸੀਂ ਉਸ ਨੂੰ ਫਿਬਰਾਈਲ ਸੀਜ਼ਰ ਲੇਬਲ ਕਰਦੇ ਹਾਂ।
ਤੇ ਮੈਮ, ਦੱਸੋਗੇ ਕਿ ਇੱਕ ਦੌਰਾ ਹੁੰਦਾ ਹੈ ਕਿ ਹਾਂ ਮਿਰਗੀ ਦਾ ਦੌਰਾ ਪੈ ਗਿਆ, ਇੱਕ ਹੁੰਦਾ ਟੈਂਪਰੇਚਰ ਹਾਈ ਹੋ ਕੇ ਬੱਚਾ ਬੇਹੋਸ਼ ਹੋ ਗਿਆ। ਮੈਮ, ਕਾਰਨ ਕੀ ਹੈ ਦੋਨਾਂ ਦੇ ਵਿੱਚ ਤੇ ਕਿਉਂ ਹੁੰਦੇ ਨੇ ਇਹ?
ਦੇਖੋ, ਦੌਰੇ ਦੇ ਲੱਛਣ ਸੇਮ ਰਹਿੰਦੇ ਨੇ, ਜਿਹਦੇ ਵਿੱਚ ਬੱਚੇ ਦਾ ਬੇਹੋਸ਼ ਹੋਣਾ, ਬੱਚੇ ਦੀ ਅੱਖਾਂ ਦਾ ਉੱਪਰ ਚੜ੍ਹਨਾ, ਬੱਚੇ ਦੀ ਲੈਟਰਿਨ ਬਾਥਰੂਮ ਦਾ ਵਿੱਚ ਨਿਕਲਣਾ, ਬੱਚੇ ਦੇ ਹੱਥ ਪੈਰ ਮੁੜਨੇ, ਸਾਰੇ ਸਰੀਰ ਦੇ ਹੱਥ ਪੈਰ ਮੁੜਨੇ ਜਾਂ ਇੱਕ ਹਿੱਸੇ ਦਾ ਮਤਲਬ ਹੱਥ ਪੈਰ ਇੱਕ ਸਾਈਡ ਦਾ ਮੁੜਨਾ, ਜਿਹਨੂੰ ਫੋਕਲ ਜਾਂ ਅਸੀਂ ਜਨਰਲਾਈਜ਼ ਸੀਜ਼ਰ ਬੋਲਦੇ ਹਾਂ। ਇਹ ਦੋਨਾਂ ਜਿਹੜਾ ਵੀ ਕੋਈ ਸੀਜ਼ਰ ਹੁੰਦਾ, ਇਸ ਤਰ੍ਹਾਂ ਹੀ ਪ੍ਰੈਜ਼ੈਂਟ ਕਰਦਾ, ਜਾਂ ਉਹ ਜਨਰਲਾਈਜ਼ ਹੁੰਦਾ, ਸਾਰੀ ਬੋਡੀ ਦਾ ਅਕੜਾਉਣਾ, ਜਾਂ ਇੱਕ ਸਾਈਡ ਦਾ ਅਕੜਾਉਣਾ। ਬਸ ਇਸ ਦੇ ਵਿੱਚ ਕਾਰਨ ਇਹ ਹੁੰਦਾ ਕਿ ਜਿਹੜੇ ਛੋਟੇ ਬੱਚਿਆਂ 'ਚ ਅਸੀਂ ਫਿਬਰਾਈਲ ਸੀਜ਼ਰ ਲੈ ਕੇ ਚੱਲਦੇ ਹਾਂ, ਉਹਦੇ 'ਚ ਏਜ ਗਰੁੱਪ 6 ਮੰਥ ਤੋਂ 6 ਈਅਰ ਹੁੰਦੀ ਹੈ। ਕਾਰਨ ਉਹਦਾ ਇੱਕਦਮ ਟੈਂਪਰੇਚਰ ਵਧਣ ਕਰਕੇ ਹੁੰਦਾ, ਜਿਹਦਾ ਮੈਂ ਤੁਹਾਨੂੰ ਦੱਸਿਆ ਕਿ ਜੈਨੇਟਿਕ ਵੇਰੀਏਸ਼ਨਸ ਹੁੰਦੀਆਂ ਨੇ, ਜੀਨ ਦੇ ਵਿੱਚ ਚੇਂਜਸ ਹੁੰਦੀਆਂ, ਜਿਹਦੇ ਕਰਕੇ ਉਹ ਪ੍ਰੈਜ਼ੈਂਟ ਕਰਦਾ। ਕੀ ਹੁੰਦਾ, ਬੱਚਿਆਂ ਦੇ ਯੂਜ਼ਲੀ ਜਿਵੇਂ ਮਦਰ ਸਾਡੇ ਕੋਲ ਆਉਂਦੀਆਂ ਨੇ, ਸਾਨੂੰ ਕਈ ਵਾਰੀ ਕੰਪਲੇਂਟ ਕਰਦੀ ਹੈ ਕਿ ਜੀ ਦੇਖੋ, ਬੱਚੇ ਦਾ ਮੱਥਾ ਗਰਮ ਰਹਿੰਦਾ ਹੈ ਨਾ। ਉਹਦੇ ਵਿੱਚ ਅਸੀਂ ਉਹਨਾਂ ਨੂੰ ਇਹ ਸਮਝਾਈਦਾ, ਮੱਥਾ ਹਰ ਇੱਕ ਬੱਚੇ ਦਾ ਗਰਮ ਹੁੰਦਾ, ਕਿਉਂਕਿ ਬੱਚੇ ਦਾ ਜਿਹੜਾ ਹੀਟ ਲਾਸ ਹੁੰਦਾ, ਉਹ ਥਰੂ ਹੈੱਡ ਹੁੰਦਾ। ਇਸ ਲਈ ਉਹ ਅਸੀਂ ਕਈ ਵਾਰ ਪੁੱਛਦੇ ਹਾਂ ਕਿ ਟੈਂਪਰੇਚਰ ਚੈੱਕ ਕੀਤਾ? ਉਹ ਸਾਨੂੰ ਕਹਿੰਦੇ, ਨਹੀਂ ਜੀ, ਟੈਂਪਰੇਚਰ ਨਹੀਂ ਚੈੱਕ ਕੀਤਾ, ਮੱਥੇ ਹੱਥ ਲਾ ਕੇ ਦੇਖਿਆ ਸੀ ਕਿ ਮੱਥਾ ਗਰਮ ਸੀ, ਹੈ ਨਾ। ਪਰ ਉਹਦੇ 'ਚ ਅਸੀਂ ਸਮਝਾਈਦਾ ਕਿ ਜਦ ਵੀ ਤੁਹਾਨੂੰ ਲੱਗੇ ਟੈਂਪਰੇਚਰ ਆ, ਹਮੇਸ਼ਾ ਇਹਨੂੰ ਡਾਕੂਮੈਂਟ ਕਰਨਾ, ਥਰਮਾਮੀਟਰ ਲਗਾ ਕੇ 1 ਮਿੰਟ ਰੱਖ ਕੇ ਟੈਂਪਰੇਚਰ ਨੋਟ ਕਰਨਾ, ਅਦਰਵਾਈਜ਼ ਬੱਚਿਆਂ ਦਾ ਮੱਥਾ ਗਰਮ ਨਾਰਮਲੀ ਹੁੰਦਾ।
ਤੇ ਮੈਮ, ਕਿਸ ਤਰੀਕੇ ਨਾਲ ਆਪਣੇ ਬੱਚੇ ਦਾ ਜਿਹੜਾ ਹੈ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਬਿਮਾਰੀ ਦੀ ਆਪਾਂ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਹੀ ਹੈ?
ਇਹ ਜਿਹੜੀ ਚੀਜ਼ਾਂ, ਜਿਵੇਂ ਫਿਬਰਾਈਲ ਸੀਜ਼ਰ ਦੀ ਆਪਾਂ ਪਾਰਟਿਕੂਲਰਲੀ ਗੱਲ ਕਰੀਏ, ਇਹਦੇ ਲਈ ਅਸੀਂ ਐਜ਼ ਸੱਚ ਕੋਈ ਪਾਰਟਿਕੂਲਰ ਇਲਾਜ ਨਹੀਂ ਹੈ। ਪੇਰੈਂਟਸ ਨੂੰ ਅਸੀਂ ਰੀਅਸ਼ੋਰ ਕਰਦੇ ਹਾਂ ਕਿ ਬੱਚੇ ਨੂੰ ਜਦ ਵੀ ਤੁਹਾਨੂੰ ਬੁਖਾਰ ਲੱਗਦਾ, ਹਮੇਸ਼ਾ ਡਾਕੂਮੈਂਟ ਕਰੋ, ਡਾਕੂਮੈਂਟ ਕਰਕੇ ਪੈਰਾਸੀਟਾਮੋਲ ਦਿਓ। ਅਗਰ ਬੱਚੇ ਨੂੰ ਬਾਈ ਚਾਂਸ ਬੁਖਾਰ ਵਧਣ ਦੇ ਨਾਲ ਦੌਰਾ ਪੈ ਰਿਹਾ, ਤਾਂ ਅਸੀਂ ਇੱਕ ਸਪਰੇਅ ਐਡਵਾਈਸ ਕਰੀਦਾ, ਜਿਹਨੂੰ ਮਿਡਾਜ਼ੋਲਾਮ ਸਪਰੇਅ ਕਹਿੰਦੇ ਆ, ਜਿਹਦੇ ਨਾਲ ਪੇਰੈਂਟਸ ਨੱਕ ਦੇ ਥਰੂ ਬੱਚੇ ਨੂੰ ਦਵਾਈ ਪਾਉਂਦੇ ਨੇ ਤੇ ਦੌਰਾ ਕੰਟਰੋਲ ਹੋ ਜਾਂਦਾ। ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਘਰ ਹੀ ਰਹਿਣਾ, ਸਿਰਫ ਉਸ ਟਾਈਮ ਲਈ ਤੁਸੀਂ ਦੌਰਾ ਕੰਟਰੋਲ ਕਰਕੇ ਬੱਚੇ ਨੂੰ ਚੈੱਕ ਜ਼ਰੂਰ ਕਰਾਉਣਾ ਆਉਣਾ, ਕਿ ਹਰ ਵਾਰੀ ਕਾਰਨ ਫਿਬਰਾਈਲ ਸੀਜ਼ਰ ਨਹੀਂ ਹੋ ਸਕਦਾ। ਉਹਦੇ ਲਈ ਅਸੀਂ ਬਾਕੀ ਦਿਮਾਗੀ ਦੌਰੇ ਦੇ ਕਾਰਨ ਰੂਲ ਆਊਟ ਕਰਨੇ ਹੁੰਦੇ ਆ।
ਜੀ ਮੈਮ, ਦੱਸੋਗੇ ਕਿ ਖੇਡਦਾ ਖੇਡਦਾ ਬੱਚਾ ਬੇਹੋਸ਼ ਹੋ ਜਾਂਦਾ ਹੈ, ਗਰਦਨ ਪੂਰੀ ਪਿੱਛੇ ਨੂੰ ਪਾ ਲੈਂਦਾ ਆਪਣੀ ਤੇ ਅੱਖਾਂ ਉੱਪਰ ਚੜਾ ਲੈਂਦਾ ਹੈ, ਇਹਨੂੰ ਕੀ ਕਹਿੰਦੇ ਤੇ ਕਾਰਨ ਕੀ ਹੈ, ਕਿਉਂ ਇਸ ਤਰੀਕੇ ਦੇ ਬੱਚੇ ਨੂੰ ਜਿਹੜੀ ਦਿੱਕਤ ਹੋ ਰਹੀ ਹੈ?
ਦੇਖੋ, ਫਿਬਰਾਈਲ ਸੀਜ਼ਰ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ, ਪ੍ਰੈਜੈਂਟੇਸ਼ਨ ਸੇਮ ਰਹਿੰਦੀ ਹੈ, ਸਾਰੇ ਦੌਰੇ ਦੀ ਪ੍ਰੈਜੈਂਟੇਸ਼ਨ ਸੇਮ ਹੁੰਦੀ ਹੈ। ਫਿਬਰਾਈਲ ਸੀਜ਼ਰ ਬਾਕੀ ਦੌਰਾਂ ਨਾਲੋਂ ਅਲੱਗ ਕਿਉਂ ਆ? ਉਹਦੇ ਵਿੱਚ ਇਹੀ ਹੈ ਕਿ ਬੱਚਾ ਬਾਅਦ 'ਚ ਤਕਰੀਬਨ ਨਾਰਮਲ ਹੁੰਦਾ। ਇਹੀ ਇਹਨੂੰ ਇਸ ਚੀਜ਼ ਨੂੰ ਬਾਕੀ ਦਿਮਾਗੀ ਦੌਰੇ ਦੇ ਕਾਰਨ ਤੋਂ ਰੂਲ ਆਊਟ ਕਰਦਾ, ਮਤਲਬ ਸੈਪਰੇਟ ਕਰਦਾ। ਉਹਦੇ 'ਚ ਬੱਚਾ ਦੌਰੇ ਤੋਂ ਬਾਅਦ ਬਿਲਕੁਲ ਨਾਰਮਲ ਹੋ ਜਾਂਦਾ।
ਅੱਛਾ ਮੈਮ, ਇਹ ਚੀਜ਼ ਵੀ ਆਪਾਂ ਵੇਖਣ ਨੂੰ ਮਿਲੀ ਹੈ, ਕਿਉਂਕਿ ਆਪਾਂ ਲਾਈਵ ਹੀ ਦੇਖੀ ਹੈ ਇਹ ਚੀਜ਼ ਤਾਂ, ਕਿ ਬੱਚਾ ਸੋ ਰਿਹਾ, ਸੋਤੇ ਸੋਤੇ ਕੀ ਹੁੰਦਾ, ਉਹਨੂੰ ਮਤਲਬ ਕਿ ਇੱਕ ਜ਼ੋਰ ਦੀ ਰੋਣ ਦੇ ਬਾਅਦ ਉਹ ਬੇਹੋਸ਼ ਹੋ ਜਾਂਦਾ, ਮੁੜ ਕੇ ਉਹਦੇ ਮੂੰਹ 'ਚ ਝਾਗ ਨਿਕਲਣੇ ਸਟਾਰਟ ਹੋ ਜਾਂਦੇ। ਮੈਮ, ਇਹ ਵੀ ਸੇਮ ਹੀ ਹੈ ਕਿ ਇਹ ਡਿਫਰੈਂਟ ਹੈ ਕੁਛ?
ਨਹੀਂ, ਦੇਖੋ, ਜਦ ਵੀ ਦੌਰਾ ਪੈਂਦਾ, ਦੌਰੇ ਦੇ ਇੱਕ ਔਰਾ ਫੇਜ਼ ਬੋਲਦੇ ਹਾਂ ਆਪਾਂ, ਜਿਹੜਾ ਦੌਰਾ ਤੋਂ ਪਹਿਲਾਂ ਹੁੰਦਾ। ਕਈ ਬੱਚੇ ਜਿਹੜੇ ਬੜੇ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਘਬਰਾਹਟ ਹੋਣੀ, ਛਾਤੀ ਜਕੜਨ ਹੋਣੀ, ਪਸੀਨਾ ਆਉਣਾ, ਉਹਨਾਂ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਉਹਨਾਂ ਨਾਲ ਕੁਝ ਗਲਤ ਹੋ ਰਿਹਾ। ਛੋਟੇ ਬੱਚਿਆਂ 'ਚ ਇੰਨਾ ਨਹੀਂ ਉਹਨਾਂ ਨੂੰ ਪਤਾ ਹੁੰਦਾ, ਕਿਉਂਕਿ ਏਜ ਛੋਟੀ ਹੁੰਦੀ ਹੈ। ਸਿੰਪਟਮਸ ਉਹੀ ਹੁੰਦੇ ਨੇ, ਮਤਲਬ ਜੇ ਆਪਾਂ ਕਹੀਏ ਬੱਚਾ ਰੋਂਦਾ ਹੈ ਨਾ, that will be a pre movement phase, ਜਿਹਨੂੰ ਔਰਾ ਕਹਿੰਦੇ ਆ, ਤੇ ਨਾਲ ਬੱਚੇ ਦੀ ਉਸ ਤੋਂ ਬਾਅਦ ਸਰੀਰ ਦੇ ਵਿੱਚ ਜਿਹੜੇ ਹਿੱਲਣਾ, ਜਿਹਨੂੰ ਮੂਵਮੈਂਟਸ ਕਹਿੰਦੇ ਨੇ, ਉਹ ਫਿਰ ਸ਼ੁਰੂ ਹੁੰਦੀਆਂ ਨੇ। ਇਹ ਟਾਈਪਸ, ਮਤਲਬ ਪ੍ਰੈਜੈਂਟੇਸ਼ਨ ਹੀ ਇਸ ਤਰ੍ਹਾਂ ਹੈ।
ਤੇ ਮੈਮ, ਮੂੰਹ ਦੇ ਵਿੱਚ ਝਾਗ ਆਉਣਾ, ਕਿਉਂਕਿ ਕਈਆਂ ਨੂੰ ਤਾਂ ਐਂ ਲੱਗਦਾ ਕਿ ਸਾਡੇ ਬੱਚੇ ਨੂੰ ਕਿਸੇ ਚੀਜ਼ ਨੇ ਕੱਟ ਲਿਆ ਤਾਂ ਕਰਕੇ ਮੂੰਹ 'ਚ ਝਾਗ ਆ ਰਹੇ ਨੇ, ਜਾਂ ਫਿਰ ਬੱਚਾ ਬੇਹੋਸ਼ ਹੋ ਗਿਆ ਕਿ ਕਿਤੇ ਨਾ ਕਿਤੇ ਕੁਝ ਹਾਦਸਾ ਤਾਂ ਨਹੀਂ ਹੋ ਗਿਆ।
ਨਹੀਂ, ਇਹ ਇਸ ਤਰ੍ਹਾਂ ਹੀ ਹੈ, ਪ੍ਰੈਜੈਂਟੇਸ਼ਨ ਹੀ ਇਸ ਤਰ੍ਹਾਂ ਹੁੰਦੀ ਹੈ ਕਿ ਮੂੰਹ ਚੋਂ ਝੱਗ ਨਿਕਲਣਾ, ਬੱਚੇ ਦੇ ਇੱਕ ਟੱਕ ਦੇਖਣਾ, ਬੱਚੇ ਦੇ ਲੈਟਰਿਨ ਬਾਥਰੂਮ ਦੇ ਵਿੱਚ ਨਿਕਲਣਾ, ਇਹ ਪ੍ਰੈਜੈਂਟੇਸ਼ਨ ਹੀ ਹੈ ਦੌਰੇ ਦੀ।
ਤੇ ਕਿਸ ਤਰੀਕੇ ਨਾਲ ਮੈਮ ਬੱਚਿਆਂ ਦਾ ਧਿਆਨ ਰੱਖਣਾ ਜ਼ਰੂਰੀ ਹੈ? ਕਿਉਂਕਿ ਸਾਨੂੰ ਲੱਗਦਾ ਹੈ ਕਿ ਜਿਹੜਾ ਟੈਂਪਰੇਚਰ ਹੈ ਉਹ ਦੇਖਦੇ ਰਹਿਣਾ ਚਾਹੀਦਾ। ਜੇਕਰ ਜ਼ਿਆਦਾ ਟੈਂਪਰੇਚਰ ਹੈ, ਫਿਰ ਉਹਨੂੰ ਜਿਹੜਾ ਕਿ ਪੱਟੀਆਂ ਰੱਖਦੇ ਜਾਂ ਫਿਰ ਡਾਕਟਰ ਦੀ ਸਲਾਹ ਜਿਹੜੀ ਹੈ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹਦੇ ਵਿੱਚ ਅਸੀਂ ਦੇਖੋ ਹਰ ਵਾਰੀ ਇਹੀ ਐਡਵਾਈਸ ਕਰੀਦਾ ਹੈ ਕਿ ਜੇ ਤੁਹਾਨੂੰ ਲੱਗਦਾ, ਪਹਿਲੀ ਗੱਲ ਤਾਂ ਫੀਵਰ ਡਾਕੂਮੈਂਟ ਕਰੋ। ਜੇ ਫੀਵਰ ਤੁਹਾਨੂੰ ਲੱਗਦਾ ਹੈ ਬੱਚੇ ਨੂੰ, ਤੁਸੀਂ 102, 103 ਤੋਂ ਉੱਪਰ ਜਾ ਰਿਹਾ, ਆਪਾਂ ਪੱਟੀ ਐਡਵਾਈਸ ਕਰਦੀ ਹੈ, ਬਟ ਠੰਡੇ ਪਾਣੀ ਦੀ ਨਹੀਂ ਕਰੀ, ਟੈਪ ਵਾਟਰ, ਜਿਹਨੂੰ ਤੁਸੀਂ ਲੁਕ ਵਾਰਮ ਜਾਂ ਟੈਪ ਵਾਟਰ ਦੀ ਹੀ ਪੱਟੀ ਕਰਾਈ ਦੀ ਹੈ, ਠੰਡੇ ਦੀ ਨਹੀਂ, ਬਰਫ਼ ਦੀ ਨਹੀਂ, ਕੋਈ ਇਸ ਤਰ੍ਹਾਂ ਹੁੰਦੀ। ਤੁਸੀਂ ਪੈਰਾਸੀਟਾਮੋਲ ਦਿਓ, ਪੈਰਾਸੀਟਾਮੋਲ ਦਵਾਈ ਦਿੰਦੇ ਹੀ ਅੱਧੇ ਪੌਣੇ ਘੰਟੇ 'ਚ ਬੁਖਾਰ ਉਤਰਨਾ ਸ਼ੁਰੂ ਹੋ ਜਾਂਦਾ। ਬਟ ਇੱਕ ਮੇਰੀ ਸਲਾਹ ਇਹ ਹੈ ਵੀ ਜੇ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਹੋ ਚੁੱਕਿਆ, ਇਹ ਹੋਣ ਤੋਂ ਬਾਅਦ, ਸਾਰਾ ਇੰਸੀਡੈਂਸ ਹੋਣ ਤੋਂ ਬਾਅਦ ਡਾਕਟਰ ਨੂੰ ਚੈੱਕ ਕਰਾਉਣਾ ਬਹੁਤ ਜ਼ਰੂਰੀ ਹੈ, ਚਾਹੇ ਉਹਦਾ ਦੌਰਾ ਰੁਕ ਗਿਆ, ਚਾਹੇ ਨਹੀਂ ਰੁਕਿਆ, ਕਿਉਂਕਿ ਪਹਿਲਾ ਦੌਰਾ ਅਸੀਂ ਛੱਡ ਸਕਦੇ ਹਾਂ, ਪਰ ਜਿਹੜੇ ਬੱਚੇ ਇਸ ਦੌਰੇ ਫਿਬਰਾਈਲ ਸੀਜ਼ਰ 'ਚ ਆਉਂਦੇ ਨੇ, ਇਹਨਾਂ ਨੂੰ ਦੁਬਾਰਾ ਕੰਪਲੇਂਟ ਹੋ ਸਕਦੀ ਹੈ। 90% ਕੇਸਿਸ 'ਚ ਨਹੀਂ ਹੁੰਦੀ, ਬਟ ਜੇ ਹੋ ਜਾਂਦੀ ਹੈ ਤਾਂ ਫਿਰ ਉਹ ਹੈ ਕਿ ਪਹਿਲਾ ਦੌਰਾ ਅਸੀਂ ਰੂਲ ਆਊਟ ਕਰਨਾ ਹੁੰਦਾ ਕਿ ਉਹ ਫਿਬਰਾਈਲ ਸੀਜ਼ਰ ਸੀ ਕਿ ਨਹੀਂ।
ਨਹੀਂ ਸੀ।
ਹਾਂ, ਉਹਦੇ ਲਈ ਫਿਰ ਹਸਪਤਾਲ 'ਚ ਇੱਕ ਵਾਰੀ ਡਾਕਟਰ ਨੂੰ ਚੈੱਕ ਕਰਾਉਣਾ ਜ਼ਰੂਰੀ ਹੈ।
ਟੈਂਪਰੇਚਰ ਦੀ ਮੈਂ ਗੱਲ ਕਰਾਂ, ਕਿੰਨਾ ਕੁ ਜ਼ਿਆਦਾ ਵੱਧ ਜਾਂਦਾ? ਕਿਉਂਕਿ ਆਪਾਂ ਨਾਰਮਲੀ ਦੇਖਦੇ 102, 103 ਤੋਂ ਉੱਪਰ ਨਹੀਂ ਜਾਂਦਾ, ਪਰ ਜਦੋਂ ਇਸ ਤਰੀਕੇ ਦਾ ਟਾਈਮ ਹੁੰਦਾ ਹੈ, ਬੱਚੇ ਨਾਲ ਹਾਦਸਾ ਹੁੰਦਾ ਕਿ ਮੈਂ ਦੇਖਿਆ 108 8 ਤੱਕ ਟੈਂਪਰੇਚਰ ਜਿਹੜਾ ਵੱਧ ਜਾਂਦਾ। ਬਿਲਕੁਲ ਗੱਲ ਸੱਚ ਹੈ?
ਨਹੀਂ, 108 ਤੱਕ ਤਾਂ ਦੇਖੋ ਸਾਡੇ ਕੋਲ ਹਜੇ ਡਾਕੂਮੈਂਟ ਨਹੀਂ ਹੋਇਆ। Usually sudden rise of temperature ਨਾਲ ਇਹ ਸੀਜ਼ਰ ਪ੍ਰਵੋਕ ਹੁੰਦੇ ਨੇ, ਜਿਹੜੇ ਕਿ 103, 104 ਤੱਕ, ਮੈਕਸਿਮਮ 105, ਕਿਉਂਕਿ ਇਸ ਤੋਂ ਵੱਧ ਤਾਂ ਪੇਸ਼ੈਂਟਸ ਵੀ ਆਪਣੇ ਘਰ ਨਹੀਂ ਰੱਖਣਗੇ ਬੱਚਾ ਨਾ। 102, 103 ਤੱਕ ਤਾਂ ਫਿਰ ਵੀ ਮੈਨੇਜ ਕਰ ਲੈਂਦੇ ਨੇ। ਇਸ ਤੋਂ ਬਾਅਦ ਫਿਰ ਉਹਨਾਂ ਨੂੰ ਹਸਪੀਟਲ ਸਮਝ ਲਓ ਆਉਣਾ ਉਹਨਾਂ ਦੀ ਇੱਕ ਮਜਬੂਰੀ ਹੋ ਜਾਂਦੀ ਹੈ, ਠੀਕ ਹੈ ਨਾ? ਉਸ ਕੇਸ 'ਚ ਫਿਰ ਅਸੀਂ ਬੱਚੇ ਨੂੰ ਬੁਖਾਰ ਉਤਾਰਨ ਦੇ ਕਈ ਵਾਰ ਟੀਕਾ ਵੀ ਲਗਾਉਣਾ ਪੈਂਦਾ, ਆਈਵੀ ਪੈਰਾਸੀਟਾਮੋਲ ਦੇਣਾ ਪੈਂਦਾ। ਪਰ ਘਰੇ ਐਡਵਾਈਸ ਇਹੀ ਹੈ ਕਿ ਤੁਸੀਂ ਦੌਰਾ ਜ਼ਰੂਰ ਰੋਕ ਸਕਦੇ ਹੋ, ਬਟ ਰੋਕਣ ਤੋਂ ਬਾਅਦ ਹਸਪਤਾਲ ਜ਼ਰੂਰ ਚੈੱਕ ਕਰਵਾਓ।
ਮਤਲਬ ਇੱਕ ਵਾਰੀ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ।
Yes.
ਤੇ ਮੈਮ, ਦੱਸੋਗੇ ਕਿ 6 ਮਹੀਨੇ ਤੋਂ ਲੈ ਕੇ 6 ਸਾਲ ਤੱਕ ਇਹ ਬੱਚਿਆਂ ਦੇ ਵਿੱਚ ਨਾਰਮਲੀ ਬਿਮਾਰੀ ਜਿਹੜੀ ਹੈ ਪਾਈ ਜਾ ਰਹੀ ਹੈ। ਪਹਿਲਾਂ ਦੇ ਮੁਕਾਬਲੇ ਜੇ ਮੈਂ ਹੁਣ ਦੀ ਗੱਲ ਕਰਾਂ, ਕਿੰਨੇ ਕੁ ਬਿਮਾਰੀ ਜਿਹੜੀ ਹੈ ਪਾਈ ਜਾ ਰਹੀ ਹੈ ਤੇ ਕਾਰਨ ਕੀ ਬਣ ਰਿਹਾ ਇਹਦੇ ਪਿੱਛੇ?
ਦੇਖੋ, ਕਾਰਨ ਮੈਂ ਤੁਹਾਨੂੰ ਇਹ ਦੱਸਿਆ ਕਿ ਇਹਦਾ ਹਜੇ ਤੱਕ ਕੋਈ ਐਜ਼ ਸੱਚ ਪ੍ਰੂਫ ਨਹੀਂ ਮਿਲਿਆ। ਦੂਸਰਾ ਹੈ ਕਿ ਮੈਨੂੰ ਲੱਗਦਾ ਕਿ ਅਗਰ ਇਹ ਚੀਜ਼ਾਂ ਹੋ ਰਹੀਆਂ ਤਾਂ ਪੇਸ਼ੈਂਟਸ ਦੇ ਜਿਹੜੇ ਗਾਰਡੀਅਨਸ ਨੇ, ਉਹ ਅਵੇਅਰ ਹੋ ਰਹੇ ਨੇ। ਜਿਹੜੀ ਚੀਜ਼ਾਂ ਹੁੰਦੀਆਂ ਹੋਣਗੀਆਂ, ਜਿਹੜੇ ਆਪਣੇ ਲੈਵਲ ਤੇ ਪਹਿਲਾਂ ਠੀਕ ਕਰ ਰਹੇ ਨੇ, ਬਟ ਹੁਣ ਇਹ ਕਿ ਹਸਪੀਟਲ ਆ ਰਹੇ ਆ, ਸਮਝਦਾਰ ਹੋ ਰਹੇ ਆ, ਜਿਹੜਾ ਕਿ ਉਹਨਾਂ ਲਈ ਵੀ ਚੰਗੀ ਗੱਲ ਹੈ, ਹੈ ਨਾ? ਬੱਚੇ ਦੇ ਵਿੱਚ ਹੋਰ ਕਾਫੀ ਕਾਰਨ ਕਰਕੇ ਦੌਰੇ ਪੈ ਸਕਦੇ ਨੇ, ਉਹ ਜ਼ਰੂਰ ਇਹ ਇਸ ਉਮਰ ਦੇ ਵਿੱਚ ਸਾਨੂੰ ਰੂਲ ਆਊਟ ਕਰਨੇ ਪੈਂਦੇ ਆ। ਸਾਡੀ ਸਾਇੰਟੀਫਿਕ ਸਟੱਡੀਜ਼ 'ਚ ਤਾਂ ਕੁਝ ਨਹੀਂ ਕਹਿੰਦੀ। ਸਾਡੇ 'ਚ ਤਾਂ ਇਹ ਕਈ ਹੁੰਦੇ ਨੇ, ਚੱਪਲ ਨੂੰ ਸਮੈਲ ਕਰਾਉਂਦੇ ਨੇ ਜਾਂ ਥੱਪੜ ਮਾਰਦੇ ਨੇ। ਇਹ ਚੀਜ਼ਾਂ ਦਾ ਨਾ ਦੌਰਾ ਹੀ ਨਹੀਂ ਰੋਕੇ ਜਾ ਸਕਦੇ, ਹਨਾ? ਤਾਂ ਇਹ ਸਗੋਂ ਹੋਰ ਨੁਕਸਾਨਦਾਇਕ ਹੋ ਸਕਦੇ। ਤੁਸੀਂ ਇਨਫੈਕਸ਼ਨ ਨੂੰ ਬੱਚੇ ਨੂੰ ਪ੍ਰੋਨ ਕਰ ਰਹੇ ਹੋ, ਮੂੰਹ ਦੇ ਵਿੱਚ ਹੱਥ ਪਾ ਰਹੇ ਹੋ, ਸਗੋਂ ਬੱਚੇ ਦੀ ਟੰਗ ਬਾਈਟ ਦਾ ਡਰ ਹੈ, ਜਿਹੜਾ ਡੀਲ ਕਰ ਰਿਹਾ ਉਹਦੇ ਬਾਈਟ ਦਾ ਹੋਣ ਦਾ ਡਰ ਹੈ। ਤਾਂ ਇਸ ਲਈ ਇਹ ਹੈ ਕਿ ਡਾਕਟਰ ਦੀ ਸਲਾਹ ਮੰਨ ਕੇ ਉਹਨਾਂ ਨੂੰ ਜੋ ਐਡਵਾਈਸ ਕਰਨਗੇ ਤਾਂ ਉਹ ਫੋਲੋ ਕਰਨਾ ਚਾਹੀਦਾ।
ਤੇ ਮੈਮ, ਜੇਕਰ
ਦੇਖੋ, ਸਾਡੇ ਕੋਲ ਜਦ ਬੱਚਾ ਆਉਂਦਾ, ਅਸੀਂ ਸਭ ਤੋਂ ਪਹਿਲਾਂ ਉਹਦੀ ਚੰਗੀ ਤਰ੍ਹਾਂ ਹਿਸਟਰੀ ਲਈਦੀ ਹੈ। ਉਹ ਹਿਸਟਰੀ ਤੋਂ ਹੀ ਤੁਹਾਨੂੰ 70-80% ਪਤਾ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ this is just a simple case of febrile seizure. Otherwise ਸਾਨੂੰ ਇਨਵੈਸਟੀਗੇਸ਼ਨਸ ਹੁੰਦੀਆਂ ਨੇ। ਜੇ ਬੱਚੇ ਦੇ ਕੋਈ ਇਨਫੈਕਸ਼ਨ ਚੱਲ ਰਹੀ ਹੈ, ਉਹਨੂੰ ਅਸੀਂ ਰੂਲ ਆਊਟ ਕਰਨਾ ਹੁੰਦਾ, ਜਾਂ ਕਈ ਵਾਰ ਦਿਮਾਗ ਦਾ ਇੱਕ ਸਕੈਨ ਵਗੈਰਾ ਕਰਾਉਣ ਦੀ ਲੋੜ ਪੈਂਦੀ, ਅਸੀਂ ਉਹ ਕਰਵਾਉਂਦੇ ਹਾਂ। 70-80% ਕੇਸਿਸ 'ਚ ਵੈਸੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ। ਸਿਰਫ ਉਹਨੂੰ ਐਡਵਾਈਸ ਕਰੀਦਾ, ਅਗਲੀ ਪ੍ਰੀਕਾਸ਼ਨਸ ਦੇਈਦੀਆਂ ਨੇ ਵੀ ਜਿਸ ਤਰ੍ਹਾਂ ਦਾ ਕੁਝ ਹੁੰਦਾ, ਤੁਸੀਂ ਇਹ ਘਰ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਹਸਪਤਾਲ ਲੈ ਕੇ ਆ ਸਕਦੇ ਹੋ। ਮੇਰੇ ਵੱਲੋਂ ਐਡਵਾਈਸ ਇਹੀ ਹੈ ਕਿ ਤੁਸੀਂ ਥੋੜ੍ਹਾ ਸੇ ਜ਼ਿਆਦਾ, ਅੱਛੀ ਗੱਲ ਹੈ ਕਿ ਕੌਨਸ਼ੀਅਸ ਹੋ ਰਹੇ ਹੋ, ਅਵੇਅਰ ਹੋ ਰਹੇ ਹੋ। ਜਿਸ ਤਰ੍ਹਾਂ ਬੱਚੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਘਰ ਇਲਾਜ ਕਰਨ ਦੀ ਕੋਸ਼ਿਸ਼ ਨਾ ਕਰੋ। ਜਲਦ ਤੋਂ ਜਲਦ ਆਪਣੇ ਨੇੜੇ ਵਾਲੇ ਡਾਕਟਰ, ਬੱਚਿਆਂ ਦੇ ਡਾਕਟਰ ਸਪੈਸੀਫਿਕਲੀ, ਉਹਨਾਂ ਨੂੰ ਦਿਖਾਓ। ਨਹੀਂ ਤਾਂ ਸਿਵਲ ਹਸਪਤਾਲ ਤਾਂ 24 ਘੰਟੇ ਸਾਡਾ ਖੁੱਲ੍ਹਾ ਹੀ ਹੈ।
ਟੈਂਪਰੇਚਰ ਚੈੱਕ ਕਰਦੇ ਰਹੋ।
ਹਾਂ, ਜਦ ਵੀ ਤੁਹਾਨੂੰ ਲੱਗੇ ਕਿ ਬੱਚੇ ਦੇ ਵਿੱਚ ਜਿਵੇਂ ਬੁਖਾਰ ਤੁਹਾਨੂੰ ਲੱਗ ਰਿਹਾ, ਸਿਰ ਗਰਮ ਲੱਗ ਰਿਹਾ, ਤਾਂ ਇਹਨੂੰ ਜ਼ਰੂਰ ਡਾਕੂਮੈਂਟ ਕਰੋ, ਥਰਮਾਮੀਟਰ ਨਾਲ ਡਾਕੂਮੈਂਟ ਕਰੋ। ਈਵਨ ਰਿਟਨ ਜੇ ਤੁਸੀਂ ਲਿਖ ਸਕਦੇ ਹੋ। ਜੇ 2-3 ਦਿਨ ਦਾ ਬੁਖਾਰ ਤੁਹਾਨੂੰ ਲੱਗ ਰਿਹਾ ਕਿ ਬੱਚੇ ਨੂੰ ਆ ਰਿਹਾ, ਤਾਂ ਉਹਦਾ ਬਲੱਡ ਟੈਸਟ ਤੇ ਹਰ ਟਾਈਮ ਟੈਂਪਰੇਚਰ ਰਿਕਾਰਡ ਨਹੀਂ, during the period of illness ਜੇ ਤੁਹਾਨੂੰ ਲੱਗਦਾ ਕਿ ਬੱਚਾ ਤੁਹਾਡਾ ਨਾਰਮਲ ਐਕਟੀਵਿਟੀ ਤੋਂ ਹਟ ਗਿਆ ਹੈ ਜਾਂ ਬੱਚਾ ਢਿੱਲਾ ਸੁਸਤ ਲੱਗ ਰਿਹਾ, ਉਸ ਦੌਰਾਨ ਤੁਸੀਂ ਜ਼ਰੂਰ ਫੀਵਰ ਚੈੱਕ ਕਰੋ, ਜੇ ਤੁਹਾਨੂੰ ਲੱਗਦਾ ਬੱਚਾ ਫਿਬਰਾਈਲ ਹੈ।